ਅੱਜ ਦੇ ਜੋ ਪੈਦਲ ਮਾਰਚ ਤੁਸੀਂ ਕੀਤਾ ਹੈਗਾ, ਕਿੰਨਾ ਕੁ ਸੰਗਤ ਵੱਲੋਂ ਭਰਵਾਂ ਹੁੰਗਾਰਾ ਮਿਲਿਆ? ਡਰ ਤਾਂ ਨਹੀਂ ਮਨ ਦੇ ਵਿੱਚ, ਜਿਸ ਹਿਸਾਬ ਦੇ ਨਾਲ ਤੁਹਾਨੂੰ ਧਮਕੀਆਂ ਵੀ ਮਿਲ ਰਹੀਆਂ ਸੀ, ਤੁਹਾਡੇ ਤੇ ਪ੍ਰੈਸ਼ਰ ਵੀ ਬਣਾਇਆ ਗਿਆ?
ਦੇਖੋ, ਜਿਹੜਾ ਕਿ ਡਰਦਾ ਹੀ ਨਹੀਂ। ਜੇ ਖਾਲਸੇ ਡਰਨਾ ਹੋਵੇ ਤਾਂ ਖਾਲਸਾ ਕਦੇ ਮੈਦਾਨ 'ਚ ਨਹੀਂ ਆਉਂਦਾ। ਇਹ ਖਾਲਸਾ ਡਰਦਾ ਹੀ ਨਹੀਂ ਕਦੀ ਵੀ ਜੀ। ਬਾਕੀ
ਪਿੰਡਾਂ ਦੇ ਵਿੱਚ ਜਾਂਦੇ ਹੋ, ਵਿਚਰ ਰਹੇ ਹੋ, ਮਿਲ ਰਹੇ ਹੋ, ਵੋਟ ਮੰਗ ਰਹੇ ਹੋ, ਕਿ ਇਸੇ ਤਰ੍ਹਾਂ ਜਿੱਤਣ ਤੋਂ ਬਾਅਦ ਵੀ ਪਿੰਡਾਂ 'ਚ ਜਾਇਆ ਜਾਏਗਾ, ਉਹਨਾਂ ਦੀ ਗੱਲਬਾਤ ਸੁਣੀ ਜਾਏਗੀ?
ਬਿਲਕੁਲ ਜੀ ਬਿਲਕੁਲ। ਮੈਂ ਤੇ ਵੇਖੋ ਇਹਨਾਂ ਵਾਸਤੇ ਹੀ ਆਇਆ ਵਾਂ। ਮੇਰੇ ਵੀ ਛੋਟੇ ਛੋਟੇ ਬੱਚੇ ਆ, ਮੈਂ ਵੀ ਘਰ ਛੱਡ ਕੇ ਆਇਆ ਆਪਣੇ ਬੱਚੇ।
ਜੀ।
ਕਿ ਕਿਉਂ ਆਇਆ? ਕਿ ਪੰਥ ਦੇ ਖਾਤਰ ਆਇਆ ਵਾਂ। ਤੇ ਪੰਥ ਦੀ ਇਸ ਟਾਈਮ ਕਾਫੀ ਜ਼ਿਆਦਾ ਭੀੜ ਪੈ ਚੁੱਕੀ ਹੈ। ਕਿਸੇ ਕਿਸੇ ਨੌਜਵਾਨ ਨੂੰ ਅੱਗੇ ਆਉਣਾ ਹੀ ਪਏਗਾ। ਠੀਕ ਹੈ, ਜੇ ਸਰਕਾਰਾਂ ਪਹਿਲਾਂ ਨੱਬੇ ਦੇ ਵਿੱਚ ਕਹਿ ਲਓ, ਪਚਾਨਵੇਂ ਵਿੱਚ ਫੇਕ ਐਨਕਾਊਂਟਰ ਕਰਕੇ ਮਰਵਾਉਂਦੀਆਂ ਸੀ, ਤੇ ਹੁਣ ਹੁਣ ਨਸ਼ੇ ਦੇ ਵਿੱਚ ਜਾ ਕੇ ਮਰਵਾ ਰਹੀ ਹੈ। ਕਿਤੇ ਨਾ ਕਿਤੇ ਬਹੁਤ ਜ਼ਿਆਦਾ ਗਲਤ ਕਰ ਰਹੀ ਹੈ।
ਫਿਰ ਜਿਤਾਇਆ ਜਾਊਗਾ ਇਹ ਤੁਹਾਨੂੰ?
ਬਿਲਕੁਲ ਜੀ ਬਿਲਕੁਲ। ਮਾਝੇ ਦੇ ਨ- ਮਝੈਲ ਜਿਹੜੇ ਚੜ੍ਹਦੀ ਕਲਾ 'ਚ ਹੈ, ਉਹ ਅੱਜ ਮਾਝੇ ਦੀ ਧਰਤੀ ਤੇ ਦਿਖਾ ਵੀ ਦਿੱਤਾ ਵਾ ਕਿ ਮਾਝੇ ਜਰਨੈਲ ਹਮੇਸ਼ਾ ਚੜ੍ਹਦੀ ਕਲਾ ਰਹਿੰਦੇ, ਦੱਬਣ ਵਾਲੇ ਨਹੀਂ ਕਿਸੇ ਤੋਂ ਵੀ।
ਕੋਈ ਆਫਰਾਂ ਵੀ ਆਈਆਂ?
ਆਫਰਾਂ ਤੇ ਦੇਖੋ ਆਉਂਦੀਆਂ ਰਹਿੰਦੀਆਂ, ਪਰ ਅਸੀਂ ਆਫਰਾਂ ਆਫਰਾਂ ਵਾਲੇ ਪਾਸੇ ਆਪਾਂ ਨਹੀਂ ਜਾਂਦੇ ਜੀ। ਉਹ ਜਿੰਨਾ ਹੀ ਸੋਚ ਸਕਦੇ ਹਾਂ, ਉਸ ਤੋਂ ਕਈ ਗੁਣਾ ਸੰਗਤਾਂ ਨੇ ਪਿਆਰ ਕੀਤਾ ਇਹਨਾਂ ਦਾ। ਮੈਂ ਜਿੰਨੀ ਵੀ ਸੰਗਤ ਆਈ ਹੈ, ਇਹਨਾਂ ਸਾਰੀ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਅੱਜ ਦੇ ਜੋ ਪੈਦਲ ਮਾਰਚ ਤੁਸੀਂ ਕੀਤਾ ਹੈਗਾ, ਕਿੰਨਾ ਕੁ ਸੰਗਤ ਵੱਲੋਂ ਭਰਵਾਂ ਹੁੰਗਾਰਾ ਮਿਲਿਆ, ਜਿਹੜਾ ਪੈਦਲ ਡੋਰ ਟੂ ਡੋਰ ਤੁਸੀਂ ਜਾ ਕੇ ਪ੍ਰਚਾਰ ਕੀਤਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਦੇਖੋ, ਜਿੰਨਾ ਹੀ ਸੋਚ ਸਕਦੇ ਹਾਂ, ਉਸ ਤੋਂ ਕਈ ਗੁਣਾ ਸੰਗਤਾਂ ਨੇ ਪਿਆਰ ਕੀਤਾ ਇਹਨਾਂ ਦਾ। ਮੈਂ ਜਿੰਨੀ ਵੀ ਸੰਗਤ ਆਈ ਹੈ, ਇਹਨਾਂ ਸਾਰੀ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਤੇ ਬਹੁਤ ਵੱਡੀ ਤਾਦਾਦ ਨਾਲ ਸੰਗਤ ਆਈ, ਬਹੁਤ ਜ਼ਿਆਦਾ ਕਿਲੋਮੀਟਰ ਹਿਸਾਬ ਨਾਲ ਇੱਥੇ ਮਤਲਬ ਕਿ ਸੰਗਤ ਆਈ ਹੈ।
ਵਿੱਚ ਸਧਾਰਨ ਪਰਿਵਾਰ ਚੋਂ ਸੀ ਇਲੈਕਸ਼ਨਾਂ ਦੇ ਵਿੱਚ ਅੱਜ ਕੁੱਦੇ ਹੋ, ਡਰ ਤਾਂ ਨਹੀਂ ਮਨ ਦੇ ਵਿੱਚ, ਜਿਸ ਹਿਸਾਬ ਦੇ ਨਾਲ ਤੁਹਾਨੂੰ ਧਮਕੀਆਂ ਵੀ ਮਿਲ ਰਹੀਆਂ ਸੀ, ਤੁਹਾਡੇ ਤੇ ਪ੍ਰੈਸ਼ਰ ਵੀ ਬਣਾਇਆ ਗਿਆ?
ਦੇਖੋ, ਜਿਹੜਾ ਡਰ ਡੁਰ ਦੀ ਚੀਜ਼ ਹੁੰਦੀ ਨਾ, ਖਾਲਸਾ ਕਿ ਡਰਦਾ ਹੀ ਨਹੀਂ। ਜੇ ਖਾਲਸਾ ਡਰਨਾ ਹੋਵੇ ਤਾਂ ਖਾਲਸਾ ਕਦੇ ਮੈਦਾਨ 'ਚ ਨਹੀਂ ਆਉਂਦਾ। ਇਹ ਖਾਲਸਾ ਡਰਦਾ ਹੀ ਨਹੀਂ ਕਦੀ ਵੀ ਜੀ। ਬਾਕੀ ਧਮਕੀਆਂ ਧਮਕੀਆਂ ਤੇ ਚਲੋ ਆਉਂਦੀਆਂ ਰਹਿੰਦੀਆਂ, ਇਹਨਾਂ ਦੀ ਪਰਵਾਹ ਨਹੀਂ ਕਦੀ ਕੀਤੀ, ਨਾ ਕਦੀ ਕਰਦੇ ਆ।
ਜੋਰਾਂ ਸ਼ੋਰਾਂ ਤੇ ਪ੍ਰਚਾਰ ਚੱਲ ਰਿਹਾ?
ਬਿਲਕੁਲ ਜੀ, ਚੜ੍ਹਦੀ ਕਲਾ 'ਚ ਪ੍ਰਚਾਰ ਆ, ਬਹੁਤ ਕਾਮਯਾਬੀ ਹੈ।
ਮਾਝੇ ਦੇ ਮਝੈਲਾਂ ਦਾ ਕੀ ਕਹਿਣਾ ਹੈਗਾ ਫਿਰ, ਜਿਤਾਇਆ ਜਾਊਗਾ ਇਹ ਤੁਹਾਨੂੰ?
ਬਿਲਕੁਲ ਜੀ ਬਿਲਕੁਲ। ਮਾਝੇ ਦੇ ਨ- ਮਝੈਲ ਜਿਹੜੇ ਚੜ੍ਹਦੀ ਕਲਾ 'ਚ ਹੈ, ਉਹ ਅੱਜ ਮਾਝੇ ਦੀ ਧਰਤੀ ਤੇ ਦਿਖਾ ਵੀ ਦਿੱਤਾ ਵਾ ਕਿ ਮਾਝੇ ਜਰਨੈਲ ਹਮੇਸ਼ਾ ਚੜ੍ਹਦੀ ਕਲਾ ਰਹਿੰਦੇ, ਦੱਬਣ ਵਾਲੇ ਨਹੀਂ ਕਿਸੇ ਤੋਂ ਵੀ। ਇਹ ਸਰਕਾਰਾਂ ਜਿੰਨੀਆਂ ਮਰਜ਼ੀ ਕਹਿਣ ਕਿ ਪਰਚੇ ਕਰਦੇ ਨੇ, ਜੋ ਕਰਦੇ ਨੇ, ਪਰ ਇਹ ਬਹੁਤ ਜ਼ਿਆਦਾ ਮਤਲਬ ਕਿ ਪਿਆਰ ਕਰਦੀ ਹੈ।
ਕੋਈ ਆਫਰਾਂ ਵੀ ਆਈਆਂ?
ਆਫਰਾਂ ਤੇ ਦੇਖੋ ਆਉਂਦੀਆਂ ਰਹਿੰਦੀਆਂ, ਪਰ ਅਸੀਂ ਆਫਰਾਂ ਆਫਰਾਂ ਵਾਲੇ ਪਾਸੇ ਆਪਾਂ ਨਹੀਂ ਜਾਂਦੇ ਜੀ।
ਤੁਸੀਂ ਜਿਹੜੇ ਸੂਬਾ ਸਿੰਘ ਵੱਲੋਂ ਸਤਾਏ ਗਏ ਸੀ ਹਨਾ, ਕਿਉਂਕਿ ਇਹ ਮਾਝੇ ਦੀ ਧਰਤੀ ਹੈ, ਇੱਥੋਂ ਹੀ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਕੋਈ ਉਹ ਪਰਿਵਾਰ ਵੀ ਤੁਹਾਡੇ ਨਾਲ ਜੁੜੇ ਆ, ਗੱਲਬਾਤ ਹੋਈ ਉਹਨਾਂ ਨਾਲ?
ਹਾਂਜੀ ਹਾਂਜੀ, ਪਿੰਡਾਂ ਵਿੱਚ ਜਾਈਦਾ ਜੀ, ਕਾਫੀ ਜ਼ਿਆਦਾ ਵਿਚਰੀਦਾ, ਤੇ ਪਿੰਡਾਂ ਦੇ ਲੋਕ ਇਹੋ ਕਹਿ ਰਹੇ ਕਿ ਕਿ ਕੋਈ ਕਹਿੰਦਾ ਮੇਰਾ ਬਾਪ ਮਾਰਤਾ, ਕੋਈ ਕਹਿੰਦਾ ਮੇਰੀ ਮਾਂ ਮਾਰਤੀ, ਕੋਈ ਕਹਿੰਦਾ ਮੇਰੇ ਬੱਚੇ ਮਾਰਤੇ ਨੇ। ਮਤਲਬ ਇਹ ਚੀਜ਼ਾਂ ਕਾਫੀ ਜ਼ਿਆਦਾ ਆ ਰਹੀਆਂ ਵਾ। ਮਤਲਬ
ਕਿਹੜੇ ਮੁੱਦਿਆਂ ਤੇ ਫਿਰ ਉਹਨਾਂ ਨੂੰ ਭਰੋਸਾ ਦਵਾਇਆ ਜਾ ਰਿਹਾ ਵੀ ਇਹਨਾਂ ਮੁੱਦਿਆਂ ਤੇ ਅਸੀਂ ਮਸਲੇ ਹੱਲ ਕਰਾਂਗੇ?
ਮੈਂ ਦੇਖੋ ਮੈਂ ਦੇਖੋ ਉਹਨਾਂ ਨੂੰ ਇੱਕੋ ਗੱਲ ਕਹੀ, ਹੁਣ ਨੌਜਵਾਨ ਜਿਹੜੀ ਪੀੜ੍ਹੀ ਹੈ ਸਾਰੀ ਦੇਖਿਆ ਜਾਵੇ ਨਸ਼ੇ ਦੇ ਵਿੱਚ ਤਰਾਸ ਰਾਸ ਹੋ ਰਹੀ ਹੈ। ਨੌਜਵਾਨ ਸਾਡੀ ਪੀੜ੍ਹੀ ਜਿਹੜੀ ਹੈਗੀ ਹੈ, ਉਹ ਸਮਝੋ ਕਿ ਪੰਜਾਬ ਦੀ ਇੱਕ ਰੀੜ੍ਹ ਦੀ ਹੱਡੀ ਹੈ। ਜੇ ਸਰਕਾਰਾਂ ਪਹਿਲਾਂ ਨੱਬੇ ਦੇ ਵਿੱਚ ਕਹਿ ਲਓ, ਪਚਾਨਵੇਂ ਵਿੱਚ ਫੇਕ ਐਨਕਾਊਂਟਰ ਕਰਕੇ ਮਰਵਾਉਂਦੀਆਂ ਸੀ, ਤੇ ਹੁਣ ਹੁਣ ਨਸ਼ੇ ਦੇ ਵਿੱਚ ਜਾ ਕੇ ਮਰਵਾ ਰਹੀ ਹੈ। ਕਿਤੇ ਨਾ ਕਿਤੇ ਬਹੁਤ ਜ਼ਿਆਦਾ ਗਲਤ ਕਰ ਰਹੀ ਹੈ।
ਵੀਰ ਜੀ, ਜਿਵੇਂ ਅੱਜ ਸੰਗਤਾਂ ਅ, ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ, ਵਿਚਰ ਰਹੇ ਹੋ, ਮਿਲ ਰਹੇ ਹੋ, ਵੋਟ ਮੰਗ ਰਹੇ ਹੋ, ਕਿ ਇਸੇ ਤਰ੍ਹਾਂ ਜਿੱਤਣ ਤੋਂ ਬਾਅਦ ਵੀ ਪਿੰਡਾਂ 'ਚ ਜਾਇਆ ਜਾਏਗਾ, ਉਹਨਾਂ ਦੀ ਗੱਲਬਾਤ ਸੁਣੀ ਜਾਏਗੀ?
ਬਿਲਕੁਲ ਜੀ ਬਿਲਕੁਲ, ਮੈਂ ਤੇ ਵੇਖੋ ਇਹਨਾਂ ਵਾਸਤੇ ਹੀ ਆਇਆ ਵਾਂ। ਮੇਰੇ ਵੀ ਛੋਟੇ ਛੋਟੇ ਬੱਚੇ ਆ, ਮੈਂ ਵੀ ਘਰ ਛੱਡ ਕੇ ਆਇਆ ਆਪਣੇ ਬੱਚੇ।
ਜੀ।
ਕਿ ਕਿਉਂ ਆਇਆ? ਕਿ ਪੰਥ ਦੇ ਖਾਤਰ ਆਇਆ ਵਾਂ, ਤੇ ਪੰਥ ਦੀ ਇਸ ਟਾਈਮ ਕਾਫੀ ਜ਼ਿਆਦਾ ਭੀੜ ਪੈ ਚੁੱਕੀ ਹੈ। ਕਿਸੇ ਕਿਸੇ ਨੌਜਵਾਨ ਨੂੰ ਅੱਗੇ ਆਉਣਾ ਹੀ ਪਏਗਾ।
ਬਿਲਕੁਲ, ਤੇ ਜਿਸ ਹਿਸਾਬ ਦੇ ਨਾਲ ਨਸ਼ਾ ਕਿਹਾ ਜਾ ਰਿਹਾ ਵੀ ਤਰਨ ਤਾਰਨ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈਗਾ, ਪਿੰਡਾਂ ਪਿੰਡਾਂ ਦੇ ਵਿੱਚ ਨਸ਼ਾ ਆਮ ਵਿਕ ਰਿਹਾ ਹੈਗਾ, ਤਾਂ ਤੁਸੀਂ ਇਸ ਮੁੱਦੇ ਤੇ ਵੀ ਅ, ਜਿਹੜੀ ਕਿ ਕਿਹਾ ਗੱਲ ਕੀਤੀ ਹੈ ਕਿ ਨਸ਼ੇ ਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਏਗੀ, ਕਿਉਂਕਿ ਭਾਈ ਅੰਮ੍ਰਿਤਪਾਲ ਜੀ ਨੇ ਇੱਕ ਖਾਲਸਾ ਵਹੀਰ ਚਲਾਈ ਸੀ, ਨੌਜਵਾਨ ਜੁੜੇ ਸੀ। ਹੁਣ ਤੁਸੀਂ ਦੱਸੋ ਅੱਗੇ ਕਿੱਦਾਂ ਚੱਲੇਗਾ?
ਦੇਖ ਬਿਲਕੁਲ ਜੀ ਬਿਲਕੁਲ, ਵੀਰ ਅੰਮ੍ਰਿਤਪਾਲ ਸਿੰਘ ਜਦੋਂ ਆਇਆ ਸੀ, ਉਹਨੇ ਖਾਲਸਾ ਵੀ ਚਲਾਈ ਸੀ, ਬਹੁਤ ਜ਼ਿਆਦਾ ਨੌਜਵਾਨ ਨੇ ਨਸ਼ੇ ਛੱਡ ਦਿੱਤੇ ਸੀ, ਪਰ ਸਰਕਾਰਾਂ ਨੂੰ ਕਿਤੇ ਨਾ ਕਿਤੇ ਵੀ ਨੌ ਇਹ ਅੰਮ੍ਰਿਤਪਾਲ ਚੁੱਭਣ ਲੱਗ ਪਿਆ, ਉਹਨਾਂ ਨੇ ਚੁੱਕ ਕੇ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਪਾ ਪਾਤਾ ਹਨਾ। ਕਿਤੇ ਨਾ ਕਿਤੇ ਸਰਕਾਰਾਂ ਨੂੰ ਇਸ ਚੀਜ਼ ਦਾ ਪਤਾ ਸੀ ਕਿ ਹੁਣ ਜੇ ਨਸ਼ਾ ਬੰਦ ਹੋ ਗਿਆ ਤੇ ਸਾਡੇ ਕੰਮ ਕਾਰ ਕਿਵੇਂ ਚੱਲਦੇ ਆ। ਸਾਰੇ ਕਾਰੋਬਾਰ ਦੇ ਵਿੱਚ ਹਿੱਸਾ ਇਹਨਾਂ ਦਾ ਨਸ਼ੇ ਦੇ ਕਾਰੋਬਾਰ ਤੋਂ ਕਰਦੇ ਨੇ ਜਿਹੜੇ ਹਨਾ, ਪਰ ਕਿਤੇ ਨਾ ਕਿਤੇ ਸਰਕਾਰਾਂ ਆਪ ਇਨਵੋਲਵ ਤੇ ਨਸ਼ਾ ਖਤਮ ਨਹੀਂ ਹੋ ਰਿਹਾ।
ਜੀ, ਤਾਂ ਜਿਹੜੀਆਂ ਟਿੱਪਣੀਆਂ ਵੀ ਕੀਤੀਆਂ ਜਾਂਦੀਆਂ ਰਾਜਨੀਤਿਕ ਪਾਰਟੀਆਂ ਪਰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਦੇਖੋ ਜੀ, ਟਿੱਪਣੀਆਂ ਇਹਨਾਂ ਨੂੰ ਮੇਰੇ ਹਿਸਾਬ ਨਾਲ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ। ਜਿਹੜੇ ਲੋਕੀ ਹੈ ਨਾ, ਉਹ ਹਮੇਸ਼ਾ ਮੁੱਦਾ ਲੱਭਦੇ ਨੇ ਕਿ ਕੋਈ ਨਾ ਕੋਈ ਮੁੱਦਾ ਹੋਣਾ ਹਨਾ।
ਹਾਂ, ਜਾਤੀ ਸੂਚਕ ਸ਼ਬਦ ਵਰਤ ਕੇ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਕਿਹਾ ਜਾ ਰਿਹਾ।
ਬਹੁਤ ਜ਼ਿਆਦਾ ਗਲਤ ਹੈ, ਨਿੰਦਣਯੋਗ ਹੈ ਜੀ, ਇਹ ਨਿੰਦਣਯੋਗ ਹੈ, ਕਦੇ ਵੀ ਨਹੀਂ ਹੋਣਾ ਚਾਹੀਦਾ। ਸਾਡੇ ਗੁਰੂ ਸਾਹਿਬਾਂ ਨੇ ਕਿਹਾ ਕਿ ਸਾਰੇ ਇੱਕੋ ਹੀ ਆ, ਖਾਲਸਾ ਜਿਹੜਾ ਸਾਰਾ ਇੱਕੋ ਹੀ ਹੈ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ ਹਨਾ, ਸਾਰਿਆਂ ਨੂੰ ਬਰਾਬਰ ਤੇ ਮਾਨਤਾ ਦਿੱਤੀ ਹੈ। ਪਰ ਕਿਤੇ ਨਾ ਕਿਤੇ ਰਾਜਨੀਤੀ ਜਿਹੜੀ ਕੁਰਸੀ ਤੇ ਬਹਿ ਜਾਂਦੇ ਨੇ, ਉਹਨਾਂ ਨੂੰ ਸੱਤਾ ਦਾ ਨਸ਼ਾ ਹੁੰਦਾ, ਸੱਤਾ ਦੇ ਨਸ਼ੇ ਵਿੱਚ ਆ ਕੇ ਕੋਈ ਨਾ ਕੋਈ ਬਿਆਨ ਦੇ ਜਾਂਦੇ, ਪਰ ਉਹ ਗਲਤ ਕਰਦੇ ਨੇ, ਇਸ ਤਰ੍ਹਾਂ ਨਹੀਂ ਟਿੱਪਣੀ ਕਰਨੀ ਚਾਹੀਦੀ।
ਜੀ ਬਿਲਕੁਲ, ਬਹੁਤ ਧੰਨਵਾਦ।